ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜੀ।
ਇਹ ਕੀ ਅਪਡੇਟ ਹੈ ਜੀ? ਕਰਦੇ ਹਾਂ ਖਬਰਾਂ ਸਾਰੀਆਂ ਸਾਂਝੀਆਂ।
ਆ ਬਿਲਕੁਲ, ਪਹਿਲਾਂ ਤੋਂ ਸ਼ੁਰੂਆਤ ਕਰਦੇ ਹਾਂ ਡਾਕਟਰ ਮਨਮੋਹਨ ਸਿੰਘ ਤੋਂ। ਦਰਅਸਲ ਡਾਕਟਰ ਮਨਮੋਹਨ ਸਿੰਘ ਸਾਬਕਾ ਪ੍ਰਧਾਨ ਮੰਤਰੀ ਦੇਸ਼ ਦੇ, ਸਵਰਗੀ ਪ੍ਰਧਾਨ ਮੰਤਰੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀ ਤੇ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਦਿੱਲੀ ਦੇ ਵਿੱਚ ਅੰਤਿਮ ਇਸ ਦੌਰਾਨ ਪ੍ਰਮੁੱਖ ਹਸਤੀਆਂ ਜਿਹੜੀਆਂ ਨੇ, ਚਾਹੇ ਉਹ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਹੋਣ, ਪਹੁੰਚੀਆਂ ਨੇ।
ਜੀ।
ਸੀਐਮ ਮਾਨ ਵੀ ਪਹੁੰਚੇ ਨੇ, ਕਿਉਂਕਿ ਪਿਛਲੇ ਦਿਨੀ ਆਸਟ੍ਰੇਲੀਆ ਦੌਰੇ ਤੇ ਸੀਗੇ, ਜਿਸ ਕਰਕੇ ਉਹ ਉਸ ਦੌਰਾਨ ਨਹੀਂ ਸੀ ਪਹੁੰਚ ਸਕੇ ਤੇ ਅੱਜ ਭੋਗ ਅੰਤਿਮ ਅਰਦਾਸ ਤੇ ਪਹੁੰਚੇ ਨੇ। ਸੋਨੀਆ ਗਾਂਧੀ ਸਮੇਤ ਮੱਲਿਕਾਰਜੁਨ ਖੜਗੇ ਹੋਰ ਵੀ ਪਹੁੰਚੇ ਨੇ, ਬੀਜੇਪੀ ਦੇ ਨਾਲ ਸੰਬੰਧਿਤ ਆਗੂ ਵੀ ਪਹੁੰਚੇ ਨੇ। ਤੇ ਡਾਕਟਰ ਮਨਮੋਹਨ ਸਿੰਘ ਹਾਲਾਂਕਿ ਕਾਂਗਰਸ ਪਾਰਟੀ ਦੇ ਉਹ ਤੋਂ ਉਹ ਪ੍ਰਧਾਨ ਮੰਤਰੀ ਬਣੇ, ਪਰ ਉਹਨਾਂ ਨੇ ਉੱਨੀ ਸੌ ਚੁਰਾਸੀ ਦੇ ਲਈ ਮੁਆਫੀ ਵੀ ਮੰਗੀ। ਦਸ ਸਾਲ ਉਹ ਦੇਸ਼ ਦੇ ਪ੍ਰਧਾਨ ਮੰਤਰੀ ਵੀ ਰਹੇ ਤੇ ਆਰਥਿਕ ਨੀਤੀਆਂ ਨਾਲ ਦੇਸ਼ ਨੂੰ ਅੱਗੇ ਵੀ ਲੈ ਕੇ ਗਏ। ਦੇਸ਼ ਦਾ ਮਾਣ ਵੀ ਉਹਨਾਂ ਨੇ as a Sikh prime minister, ਕਿਉਂਕਿ ਪਹਿਲੇ ਸਿੱਖ ਸੀਗੇ ਜਿਹੜੇ ਉਹ ਪ੍ਰਾਈਮ ਮਿਨਿਸਟਰ ਬਣੇ ਭਾਰਤ ਦੇ। ਇਸ ਕਰਕੇ ਅੱਜ ਉਹਨਾਂ ਦਾ ਅੰਤਿਮ ਅਰਦਾਸ ਵੀ ਜ਼ਰੂਰੀ ਹੈ ਉਹਨਾਂ ਨੂੰ ਯਾਦ ਕਰਨਾ। ਬਾਨਵੇਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ। ਅਣਵੰਡੇ ਭਾਰਤ ਜਾਂ ਪੰਜਾਬ ਤੋਂ ਆਏ ਸੀ, ਪਾਕਿਸਤਾਨ ਤੋਂ ਅੰਮ੍ਰਿਤਸਰ ਆਏ। ਪਰਿਵਾਰ ਬਹੁਤ ਤੰਗਾ ਤੰਗੀਆਂ ਤੁਰਸ਼ੀਆਂ ਦੇ ਵਿੱਚ ਰਿਹਾ, ਸਟਰੀਟ ਲਾਈਟ ਦੇ ਵਿੱਚ ਹੇਠਾਂ ਬੈਠ ਕੇ ਪੜ੍ਹਦੇ ਰਹੇ। ਮੁੱਢਲੀ ਪੜ੍ਹਾਈ ਲੈ ਕੇ ਚੰਡੀਗੜ੍ਹ ਯੂਨੀਵਰਸਿਟੀ ਤੱਕ ਪਹੁੰਚੇ, ਪ੍ਰੋਫੈਸਰ ਲੱਗੇ, ਬਹੁਤ ਅੱਗੇ ਤੱਕ ਗਏ, ਆਕਸਫੋਰਡ ਯੂਨੀਵਰਸਿਟੀ ਤੱਕ। ਫਿਰ ਪੜ੍ਹਾਈ ਲਿਖਾਈ ਦੇ ਸਿਰ ਤੇ ਅੱਗੇ ਵਧਦੇ ਗਏ ਤੇ ਆਰਥਿਕ ਨੀਤੀਆਂ ਦੇ ਮਾਹਿਰ ਹੋਣ ਕਰਕੇ ਦੇਸ਼ ਨੂੰ ਆਰਥਿਕ ਸੰਕਟ ਦੇ ਵਿੱਚੋਂ ਵੀ ਕੱਢਿਆ ਇਹਦੇ ਨਾਲ ਹੀ ਇੱਕ ਹੋਰ ਖਬਰ ਭੁਪਿੰਦਰ, ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉਹ ਇਹ ਹੈ ਕਿ ਦਿਲਜੀਤ ਦੋਸਾਂਝ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਉਹ ਵੀਡੀਓ ਸਭ ਨੇ ਦੇਖੀ।
ਜੀ। ਜੀ।
ਹਾਲਾਂਕਿ ਦੇਖੋ, ਦਿਲਜੀਤ ਦੋਸਾਂਝ ਵੀ ਮਾਣ ਹੈ ਪੰਜਾਬ ਦਾ ਤੇ ਉਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ ਕੀਤੀ ਗਈ। ਇੱਕ ਕਲਿੱਪ ਵੀ ਸਾਹਮਣੇ ਆਈ ਜਿਸ ਦੇ ਵਿੱਚ ਦਿਲਜੀਤ ਦੋਸਾਂਝ ਯੋਗਾ ਦੀ ਗੱਲ ਕਰਦੇ ਨੇ, ਯੋਗ ਦੀ ਗੱਲ ਕਰਦੇ ਨੇ, ਮੇਰਾ ਭਾਰਤ ਮਹਾਨ ਦੀ ਗੱਲ ਕਰਦੇ ਨੇ। ਹਾਲਾਂਕਿ ਬਾਬੇ ਨਾਨਕ ਦਾ ਇੱਕ ਸ਼ਬਦ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਸੁਣਾਉਂਦੇ ਨੇ। ਪਰ ਪਿਛਲੇ ਦਿਨਾਂ ਦੇ ਵਿੱਚ ਜੋ ਦਿਲਜੀਤ ਦੋਸਾਂਝ ਨੇ ਦੇਸ਼ ਭਰ ਦੇ ਵਿੱਚ ਟੂਰ ਲਾਏ, ਉਹ ਬਹੁਤ ਚਰਚਾ ਦਾ ਵਿਸ਼ਾ ਰਹੇ। ਹਾਲਾਂਕਿ ਵਿਵਾਦਾਂ ਦੇ ਵਿੱਚ ਵੀ ਰਹੇ, ਪਰ ਬਹੁਤ ਸੁਪਰ ਡੁਪਰ ਹਿੱਟ ਉਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਦੇਖੋ, ਇੱਕ ਪੰਜਾਬੀ ਆਰਟਿਸਟ ਜਦੋਂ ਗਲੋਬਲੀ ਜਾਂਦਾ, ਕੋਚੇਲਾ ਤੋਂ ਲੈ ਕੇ ਜਦੋਂ ਹੁਣ ਮੁੰਬਈ ਤੋਂ ਲੈ ਕੇ ਗੁਹਾਟੀ, ਦਿੱਲੀ, ਵੱਖ-ਵੱਖ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਟੂਰ ਲਾਉਂਦਾ, ਕਿਉਂਕਿ ਬਹੁਤੇ ਕਲਾਕਾਰ ਤਾਂ ਪੰਜਾਬ ਦੇ ਪੰਜਾਬ ਤੱਕ ਹੀ ਸੀਮਤ ਰਹਿ ਜਾਂਦੇ ਨੇ। ਪਰ ਜਦੋਂ ਹਿੰਦੀ ਬੈਲਟ ਦੇ ਵਿੱਚ ਜਾ ਕੇ ਵੀ, ਬਾਲੀਵੁੱਡ ਦੇ ਵਿੱਚ ਜਾ ਕੇ ਵੀ ਜਾਂ ਮੁੰਬਈ ਜਾ ਕੇ ਵੀ ਜਿਹੜੇ ਟੂਰ ਲਾਉਣੇ, ਫਿਰ ਉਹ ਅੰਤਰਰਾਸ਼ਟਰੀ ਤੌਰ ਤੇ ਪ੍ਰਸਿੱਧ ਹੋਇਆ। ਤੇ ਹੁਣ ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ। ਹਾਲਾਂਕਿ ਦੇਖੋ, ਕਿਸਾਨਾਂ ਨੇ ਇਸ ਤੇ ਸਵਾਲ ਵੀ ਚੁੱਕੇ ਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਉਨਤਾਲੀਵੇਂ ਦਿਨ 'ਚ ਪਹੁੰਚ ਗਿਆ ਉਹਨਾਂ ਦਾ ਮਰਨ ਵਰਤ, ਤੇ ਜਗਜੀਤ ਸਿੰਘ ਡੱਲੇਵਾਲ ਦੇ ਮਾਮਲੇ ਦੇ ਵਿੱਚ ਜਾਂ ਕਿਸਾਨਾਂ ਦੇ ਮਾਮਲੇ ਦੇ ਵਿੱਚ ਦਿਲਜੀਤ ਨੂੰ ਕੋਈ ਗੱਲ ਕਰਨੀ ਚਾਹੀਦੀ ਸੀ, ਮੋਦੀ ਅੱਗੇ ਕਿਸਾਨਾਂ ਦਾ ਮੁੱਦਾ ਚੁੱਕਣਾ ਚਾਹੀਦਾ ਸੀ। ਦਿਲਜੀਤ ਦੋਸਾਂਝ ਪੰਜਾਬੀਆਂ ਕਰਕੇ ਹੀ ਅੱਗੇ ਗਏ ਨੇ, ਕਿਰਤੀ ਕਿਸਾਨਾਂ ਕਰਕੇ ਹੀ ਅੱਗੇ ਗਏ ਨੇ। ਪਹਿਲਾਂ ਤਾਂ ਵਿਆਹਾਂ 'ਚ ਸ਼ੋਅ ਲਾਉਂਦੇ ਸੀ, ਫਿਰ ਹੌਲੀ ਹੌਲੀ ਬਾਲੀਵੁੱਡ ਤੱਕ ਪਹੁੰਚੇ ਨੇ ਕਿ ਅਸੀਂ ਹੀ ਉਹਨਾਂ ਨੂੰ ਫਰਸ਼ ਤੋਂ ਅਰਸ਼ ਤੇ ਪਹੁੰਚਾਇਆ। ਉਹਨਾਂ ਨੂੰ ਲੁਧਿਆਣਾ ਤੋਂ ਖਨੌਰੀ ਨੇੜੇ ਸੀ ਕਿ ਦਿੱਲੀ ਨੇੜੇ ਸੀ। ਚਲੋ ਇਹ ਤਾਂ ਕਿਸਾਨਾਂ ਦੀ ਗੱਲ ਸੀ ਕਿ ਉਹਨਾਂ ਨੇ ਆਪਣਾ ਸ਼ਿਕਵਾ ਜ਼ਾਹਿਰ ਕੀਤਾ। ਸ਼ਿਕਵਾ ਜ਼ਾਹਿਰ ਕਰਨਾ ਬਣਦਾ ਇਸ ਕਰਕੇ ਵੀ ਸੀ ਕਿ ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਦਾ ਪੁੱਤਰ ਹੈ ਤੇ ਪੰਜਾਬੀਆਂ ਦਾ ਮਾਣ ਹੈ ਤੇ ਇਸ ਕਰਕੇ ਉਹ ਗੱਲ ਕਰੇ। ਪਰ ਬਹੁਤ ਸਾਰੀਆਂ ਇਸ ਦੌਰਾਨ ਰੈਸਟ੍ਰਿਕਸ਼ਨਸ ਵੀ ਹੁੰਦੀਆਂ ਨੇ ਜਦੋਂ ਇਸ ਲੈਵਲ ਤੇ ਮੁਲਾਕਾਤਾਂ ਹੁੰਦੀਆਂ ਨੇ। ਹਾਲਾਂਕਿ ਸਿੰਘੂ ਬਾਰਡਰ ਪਿਛਲੇ ਅੰਦੋਲਨ ਦੇ ਵਿੱਚ ਦਿਲਜੀਤ ਗਏ, ਉਸ ਦੌਰਾਨ ਉਹਨਾਂ ਨੇ ਸਹਾਇਤਾ ਵੀ ਕੀਤੀ ਕਰੋੜ ਰੁਪਏ ਦੀ, ਉੱਥੇ ਵੀ ਗਏ, ਇੱਕ ਦਿਨ ਜਾ ਕੇ ਵੀ ਆਏ ਸਿੰਘੂ ਬਾਰਡਰ ਦੇ ਉੱਤੇ, ਤੇ ਉਹਨਾਂ ਨੂੰ ਖਾਲਿਸਤਾਨੀ ਵੀ ਕਿਹਾ ਗਿਆ ਕੰਗਨਾ ਰਣੌਤ ਦੇ ਵੱਲੋਂ। ਪਰ ਹੁਣ ਬੀਜੇਪੀ ਦੇ ਕਹਿ ਲਈਏ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਕਹਿ ਲਈਏ, ਕਿਉਂਕਿ ਬੀਜੇਪੀ ਆਗੂ ਮਨਜਿੰਦਰ ਸਿਰਸਾ ਦੇ ਰਿਹਾਇਸ਼ ਤੇ ਵੀ ਗਏ, ਜਿਸ ਤੋਂ ਇਹ ਸਾਬਤ ਵੀ ਹੁੰਦਾ ਕਿ ਮਨਜਿੰਦਰ ਸਿੰਘ ਸਿਰਸਾ ਨੇ ਹੀ ਮੁਲਾਕਾਤ ਇਹ ਕਰਵਾਈ ਹੈਗੀ ਆ, ਵਿਚੋਲਗੀ ਨਿਭਾਈ ਹੈਗੀ ਹੈ। ਤੇ ਹੁਣ ਸਵਾਲ ਇਹੀ ਹੈ, ਹਾਲਾਂਕਿ ਦੋਵੇਂ ਪਾਸੇ ਹੁੰਦੇ ਨੇ ਹਰ ਇੱਕ ਚੀਜ਼ ਦੇ, ਕੀ ਦਿਲਜੀਤ ਨੂੰ ਗੱਲ ਕਰਨੀ ਚਾਹੀਦੀ ਸੀ, ਕੀ ਦਿਲਜੀਤ ਉੱਥੇ ਗੱਲ ਕਰਕੇ ਆਏ ਨੇ, ਜਾਂ ਫਿਰ ਉਹ ਸਿਰਫ ਹੁਣ, ਕਿਉਂਕਿ ਜਦੋਂ ਬੰਦਾ ਬਹੁਤ ਉੱਪਰ ਪਹੁੰਚ ਜਾਂਦਾ ਫਿਰ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਜਿਹੜੇ ਇਸ ਤਰ੍ਹਾਂ ਦੇ ਸ਼ੋਅ ਹੁੰਦੇ ਨੇ ਉਹ ਕਰਨੇ ਸੌਖੇ ਨਹੀਂ ਹੁੰਦੇ ਹੈਗੇ। ਜਦੋਂ ਇਸ ਲੈਵਲ ਤੇ ਬੰਦਾ ਜਾਂਦਾ ਫਿਰ ਕਿਉਂਕਿ ਏਜੰਸੀਆਂ ਵੀ ਹੁੰਦੀਆਂ ਨੇ, ਈਡੀ ਤੋਂ ਲੈ ਕੇ ਇਨਕਮ ਟੈਕਸ ਤੋਂ ਲੈ ਕੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ। ਹਾਲਾਂਕਿ ਦਿਲਜੀਤ ਦੋਸਾਂਝ ਤਾਂ ਕਿਉਂਕਿ ਟੈਕਸ ਪੇਅਰ ਨੇ ਚੰਗੇ, ਜਿੰਨਾ ਵੀ ਉਹ ਚੀਜ਼ਾਂ ਹੁੰਦੀਆਂ ਨੇ ਉਹ ਸਾਰੀਆਂ ਇੱਕ ਨੰਬਰ ਦੇ ਵਿੱਚ ਕਰਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਬੰਦਾ ਐਡੀ ਵੱਡੀ ਸੈਲੀਬ੍ਰਿਟੀ ਹੋਵੇ ਤੇ ਉਹ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਦੇਖਣੀਆਂ ਪੈਂਦੀਆਂ ਨੇ।
ਜੀ
ਪਿਛਲੇ ਦਿਨਾਂ ਦੇ ਵਿੱਚ ਤਾਂ ਦਿਲਜੀਤ ਨੇ ਹਾਲਾਂਕਿ ਕਿਹਾ ਕਿ ਅਸੀਂ ਪੰਜਾਬੀ ਆ ਗਏ ਹੋਏ ਸਾਰੇ ਜਗ੍ਹਾ ਮੈਂ ਕਹਿ ਕੇ ਆਇਆ, ਲੁਧਿਆਣਾ ਦੇ ਵਿੱਚ ਵੀ ਤੁਸੀਂ ਸ਼ੋਅ ਦੇਖਿਆ, ਪਰ ਤਿਰੰਗਾ ਵੀ ਉਹਨਾਂ ਨਾਲ ਹੀ ਰੱਖਿਆ।
ਜੀ
ਤਾਂ ਕਿਤੇ ਨਾ ਕਿਤੇ ਦਿਲਜੀਤ ਦੀ ਇਹ ਕੋਸ਼ਿਸ਼ ਵੀ ਹੈ ਕਿ ਮੈਨੂੰ ਜਿਹੜੀ ਮੇਰੀ ਇਮੇਜ ਹੈ, ਜਿਹੜੀ ਬਹੁਤ ਸਾਰੇ ਲੋਕਾਂ ਨੇ ਇਸ ਬਣਾਈ ਕਿ ਸ਼ਾਇਦ ਮੈਂ ਖਾਲਿਸਤਾਨੀ ਸਪੋਰਟਰ ਹਾਂ, ਜਾਂ ਦੇਖੋ ਖਾਲਿਸਤਾਨੀ ਤਾਂ ਇੱਕ ਮਿੰਟ 'ਚ ਕਹਿ ਦਿੱਤਾ ਜਾਂਦਾ ਹੈ ਪੰਜਾਬੀਆਂ ਨੂੰ, ਕਿਸਾਨਾਂ ਨੂੰ, ਜੇ ਕੋਈ ਵੀ ਗੱਲ ਕਰਦਾ ਤਾਂ ਮਿੰਟ ਦੇ ਵਿੱਚ ਉਹਨਾਂ ਨੂੰ ਜਿਹੜਾ ਖਾਲਿਸਤਾਨੀ ਕਹਿ ਦਿੱਤਾ ਜਾਂਦਾ ਜਾਂ ਅੱਤਵਾਦੀ ਕਹਿ ਦਿੱਤਾ ਜਾਂਦਾ ਕਿ ਤੁਸੀਂ ਤਾਂ ਦੇਸ਼ ਵਿਰੋਧੀ ਹੋ।
ਜੀ।
ਪਰ ਦਿਲਜੀਤ ਨੇ ਇਹ ਕੋਸ਼ਿਸ਼ ਕੀਤੀ ਆਪਣੀ ਜਿਹੜੀ ਇਮੇਜ ਸੁਧਾਰਨ ਦੀ ਕਿ ਤਿਰੰਗਾ ਵੀ ਲਿਆਂਦਾ, ਹੁਣ ਪ੍ਰਧਾਨ ਮੰਤਰੀ ਮੋਦੀ ਨਾਲ ਵੀ ਮੁਲਾਕਾਤ ਕੀਤੀ। ਹਾਲਾਂਕਿ ਉਹਨਾਂ ਨੇ ਜਿਹੜਾ ਇੱਕ ਸ਼ੇਅਰ ਵੀ ਉਦੋਂ ਸੁਣਾਇਆ ਕਿ ਜਿਹੜੇ ਸ਼ਾਇਰ ਨੇ ਇੰਦੌਰੀ ਸਾਹਿਬ ਕੇ ਹਿੰਦੁਸਤਾਨ ਕਿਸੇ ਕੇ ਬਾਪ ਕਾ ਨਹੀਂ। ਮਤਲਬ ਉਹਨਾਂ ਨੂੰ ਉਹਨਾਂ ਨੇ ਉਸ ਦੌਰਾਨ ਇਹ ਗੱਲ ਦੀ ਵਿਰੋਧਤਾ ਵੀ ਕੀਤੀ ਕਿ ਮੈਨੂੰ ਵੀ ਟਾਰਗੇਟ ਕੀਤਾ ਜਾ ਰਿਹਾ। ਜਦੋਂ ਉਹਨਾਂ ਨੇ ਪੰਜਾਬ ਦੇ spelling P A N J A B ਲਿਖਤੇ, ਉਦੋਂ ਵੀ ਉਹਨਾਂ ਨੇ ਟਾਰਗੇਟ ਕੀਤਾ ਗਿਆ ਕਿ ਜੀ ਦੇਖੋ ਇਹ ਤਾਂ ਪਾਕਿਸਤਾਨ ਵਾਲੇ ਪੰਜਾਬ ਦੀ ਗੱਲ ਕਰਦਾ ਦਿਲਜੀਤ। ਤਾਂ ਹੁਣ ਮੋਦੀ ਨਾਲ ਮੁਲਾਕਾਤ ਤੋਂ ਬਾਅਦ ਸ਼ਾਇਦ ਇਹ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਹੋ ਜਾਣਗੀਆਂ, ਜਾਂ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ ਹੋਣੀ, ਜਾਂ ਉਸ ਤੋਂ ਪਹਿਲਾਂ ਹਾਲਾਂਕਿ ਡਾਕਟਰ ਮਨਮੋਹਨ ਸਿੰਘ ਦੇ ਬਾਰੇ ਵੀ ਸਟੇਜ ਤੋਂ ਦਿਲਜੀਤ ਬੋਲੇ ਜਿਸ ਦਿਨ ਸ਼ੋਅ ਸੀ ਉਹਨਾਂ ਦਾ, ਕਿ ਮੈਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦਾ ਜਿਸ ਨੇ ਕਿਸ ਢੰਗ ਦੇ ਨਾਲ ਡਾਕਟਰ ਮਨਮੋਹਨ ਸਿੰਘ ਦੀ ਵੀ ਉਹਨਾਂ ਨੇ ਤਾਰੀਫ ਕੀਤੀ, ਜਿਸ ਨੂੰ ਕਾਂਗਰਸ ਨੇ ਆਪਣੇ ਪੇਜਾਂ ਤੇ ਸ਼ੇਅਰ ਵੀ ਕੀਤਾ ਇਸ ਚੀਜ਼ ਨੂੰ। ਪਰ ਇਸ ਤੋਂ ਵੀ ਅੱਗੇ ਗੱਲ ਇਹ ਹੈਗੀ ਕਿ ਜਿਹੜੇ ਕਲਾਕਾਰ ਹੁੰਦੇ ਨੇ ਉਹ ਤਾਂ ਸਭ ਦੇ ਸਾਂਝੇ ਹੋ ਜਾਂਦੇ ਨੇ। ਫਿਰ ਕਿਸਾਨਾਂ ਨੂੰ ਇਹ ਕਹਿਣਾ ਕਿ ਸਿਰਫ ਦਿਲਜੀਤ ਸਾਡੀ ਹੀ ਗੱਲ ਕਰਨ, ਪੰਜਾਬੀਆਂ ਦੀ ਹੀ ਗੱਲ ਕਰਨ, ਸ਼ਾਇਦ ਕਾਫੀ ਮੁਸ਼ਕਿਲ ਹੋ ਸਕਦਾ। ਪਰ ਆਪਾਂ ਇਹਨਾਂ ਨੂੰ ਲੋਕਾਂ ਤੇ ਛੱਡਦੇ ਹਾਂ ਕਿ ਲੋਕ ਇਸ ਮਾਮਲੇ ਦੇ ਵਿੱਚ ਕੀ ਸੋਚਦੇ ਨੇ। ਜੀ
ਜੀ ਰਣ ਜੀ, ਆਵਾਜ਼ ਆ ਰਹੀ ਹੈ?
ਜੀ ਜੀ ਜੀ
ਜੀ ਜੀ ਜੀ ਜੀ ਜੀ ਕੰਟੀਨਿਊ ਕਰਾਂਗੇ ਆਪਾਂ ਜੀ।
ਮੈਂ ਇਹੀ ਕਹਿ ਰਿਹਾ ਸੀ, ਮੈਂ ਕਿਹਾ ਇਸ ਜੀ ਜੀ ਮੈਂ ਇਹੀ ਕਹਿ ਰਿਹਾ ਸੀ ਕਿ ਇਸ ਨੂੰ ਲੋਕਾਂ ਤੇ ਛੱਡ ਦੇਣਾ ਚਾਹੀਦਾ ਕਿ ਲੋਕ ਕੀ ਸੋਚਦੇ ਨੇ, ਕਿਉਂਕਿ ਦੋਵੇਂ ਪੱਖ ਨੇ ਇਸ ਚੀਜ਼ ਦੇ ਕਿ ਉਸ ਲੈਵਲ ਤੇ ਜਾ ਜੀ
ਬਸ ਮੈਂ ਮੈਂ ਨਾ ਇੱਕ ਚੀਜ਼ ਕਹਿਣਾ ਹੁੰਦਾ ਜੀ, ਇਹਦੇ ਇਹਦੇ ਵਿੱਚ ਜੇ ਮੈਂ ਆਪ ਦੀ ਇਨਪੁਟ ਪਾਵਾਂ, ਇਹ ਲੋਕ ਵੀ ਨਾ ਕਈ ਵਾਰ ਜ਼ਿਆਦਾ ਆਸ ਰੱਖ ਲੈਂਦੇ ਆ ਕਿਸੇ ਚੀਜ਼ ਦੇ ਉੱਤੇ।
ਜੀ
ਉਹ ਇਹ ਕਲਾਕਾਰ ਆ, ਇਹਨਾਂ ਨੇ ਕਲਾਕਾਰ ਹੀ ਰਹਿਣਾ, ਇਹਨਾਂ ਦਾ ਪ੍ਰੋਫੈਸ਼ਨ ਹੈ, ਸੋ ਇਸ ਕਰਕੇ ਇਹਨਾਂ ਨੂੰ ਉਧਰਲੇ ਪਾਸੇ ਹੀ ਰਹਿਣ ਦਿਓ। ਕਈ ਵਾਰ ਤੁਹਾਨੂੰ ਜ਼ਿਆਦਾ ਆਸਾਂ ਹੋ ਜਾਂਦੀਆਂ ਨੇ ਤੇ ਜਿਨ੍ਹਾਂ ਨੇ ਇਨਕਲਾਬ ਕਰਨਾ ਹੁੰਦਾ, ਸੰਘਰਸ਼ ਕਰਨੇ ਹੁੰਦੇ ਨੇ, ਉਹ ਉਹ ਇੰਨੇ ਇੰਨੀ ਚਕਾਚੌਂਧ ਰੌਸ਼ਨੀ ਜਾਂ ਚਕਾਚੌਂਧ ਜ਼ਿੰਦਗੀ ਦੇ ਵਿੱਚ ਨਹੀਂ ਜੀ ਆਉਂਦੇ ਹੁੰਦੇ ਹੈਗੇ ਲੋਕਾਂ ਨੂੰ ਇਹ।
ਬਿਲਕੁਲ ਭੁਪਿੰਦਰ, ਇਹ ਤੁਸੀਂ ਬਹੁਤ ਵਾਜਬ ਗੱਲ ਕੀਤੀ ਹੈ, ਕਿਉਂਕਿ ਇਹ ਤਾਂ ਕਮਰਸ਼ੀਅਲੀ ਨੇ, ਕਮਰਸ਼ੀਅਲੀ ਪ੍ਰੋਫੈਸ਼ਨਲੀ ਨੇ।
ਜੀ
ਇਹਨਾਂ ਨੇ ਫਿਲਮਾਂ ਵੀ ਦੇਖਣੀਆਂ, ਇਹਨਾਂ ਨੇ ਹਿੰਦੀ ਫਿਲਮਾਂ ਦੇ ਵਿੱਚ ਕੰਮ ਵੀ ਕਰਨਾ ਹੈ। ਦੇਖੋ ਦਿਲਜੀਤ ਹਾਲਾਂਕਿ ਦਸਤਾਰ ਬੰਨ੍ਹ ਕੇ ਗਿਆ ਬਾਲੀਵੁੱਡ ਦੇ ਵਿੱਚ, ਉਹਨੇ ਕਿਹਾ ਕਿ ਮੈਂ ਪੱਗ ਬੰਨੂੰਗਾ, ਪੱਗ ਬੰਨ੍ਹ ਕੇ ਹੀ ਐਕਟਿੰਗ ਕਰੂੰਗਾ।
ਜੀ
ਪਰ ਉਸ ਤੋਂ ਬਾਅਦ ਜਦੋਂ ਕਿਰਦਾਰ ਆਇਆ ਚਮਕੀਲੇ ਦਾ, ਫਿਰ ਕਿਰਦਾਰ ਚਮਕੀਲੇ ਦਾ ਵੀ ਨਿਭਾਇਆ।
ਜੀ ਜੀ
ਫਿਰ ਕਿਰਦਾਰ ਕਿਰਦਾਰ ਆਇਆ ਜਸਵੰਤ ਸਿੰਘ ਖਾਲੜਾ ਦਾ, ਹਾਲਾਂਕਿ ਉਹ ਫਿਲਮ ਰਿਲੀਜ਼ ਨਹੀਂ ਹੋਈ ਹਾਲੇ ਤੱਕ, ਪਰ ਕਿਰਦਾਰ ਉਹ ਵੀ ਨਿਭਾਇਆ।
ਜੀ,
ਤਾਂ ਹੁਣ ਅਸੀਂ ਦਿਲਜੀਤ ਨੂੰ ਇੱਕ ਪਾਸੇ ਜੇ ਇਹ ਕਹਿ ਕੇ ਬਹੁਤ ਪ੍ਰੇਜ਼ ਕਰੀਏ ਕਿ ਜਸਵੰਤ ਸਿੰਘ ਖਾਲੜਾ ਦਾ ਉਹਨਾਂ ਨੇ ਕਿਰਦਾਰ ਨਿਭਾਇਆ, ਦੂਜੇ ਪਾਸੇ ਉਹਨਾਂ ਨੇ ਫਿਰ ਚਮਕੀਲਾ ਦਾ ਕਿਰਦਾਰ ਵੀ ਨਿਭਾਇਆ, ਜੋ ਕਿ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਚਮਕੀਲਾ ਨੂੰ ਕਿਸ ਤਰ੍ਹਾਂ ਦੇਖਿਆ ਜਾਂਦਾ ਹੈ, ਚਮਕੀਲਾ ਦੇ ਗੀਤਾਂ ਨੂੰ ਕਿਸ ਸੁਣਿਆ ਜਾਂਦਾ ਹੈ।
ਜੀ ਇੱਕ ਇਹਦੇ ਵਿੱਚ ਮੈਂ ਇਨਪੁਟ ਪਾਤਾ, ਹੋ ਸਕਦਾ ਜੀ ਜਿੱਦਾਂ ਦੀਆਂ ਮੁਲਾਕਾਤਾਂ ਚੱਲ ਰਹੀਆਂ, ਸਾਰਾ ਕੁਝ ਹੋ ਰਿਹਾ, ਇਹ ਮੈਨੂੰ ਆਪ ਨੂੰ ਨਿੱਜੀ ਲੱਗ ਰਿਹਾ, ਦੇਖ ਲਿਓ ਜੀ ਆਉਣੇ ਦਿਨ ਆਉਣੇ ਵਾਲੇ ਦਿਨਾਂ ਦੇ ਵਿੱਚ ਇਹਦੀ ਮੂਵੀ ਭਾਈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਉਹ ਵੀ ਰਿਲੀਜ਼ ਕਰ ਦੇਣਗੇ, ਦੇਖ ਲਿਓ ਤੁਸੀਂ, ਹੋਣਾ ਇਹ ਹੋਊਗਾ ਜੀ ਇਹ।
ਤੇ ਜੀ
ਕਿਉਂਕਿ ਜੋ ਹੁਣ ਉਹਨਾਂ ਦੇ ਹਿਸਾਬ ਨਾਲ ਚੱਲੂਗਾ ਹੋ ਜਾਊਗਾ।
ਹਾਂ ਠੀਕ ਹੈ, ਅੱਗੇ ਕੁਝ ਵੀ ਹੋ ਸਕਦਾ, ਪਰ ਜਿਹੜੀ ਚੀਜ਼ ਜਿਹੜੀ ਚੀਜ਼ ਜੀ ਬਿਲਕੁਲ ਇਹੀ ਗੱਲ ਹੈਗੀ ਹੈ ਕਿ ਕਲਾਕਾਰਾਂ ਨੂੰ ਕਲਾਕਾਰ ਹੀ ਰਹਿਣਾ ਚਾਹੀਦਾ।
ਇਸ ਕਰਕੇ ਕਲਾਕਾਰ ਇਹਨਾਂ ਨੂੰ ਕਲਾਕਾਰ ਹੀ ਰਹਿਣ ਦੇਣਾ ਚਾਹੀਦਾ ਲੋਕਾਂ ਨੂੰ। ਜੀ
ਇਹ ਗੱਲ ਕਹਿਣਾ ਕਿ ਦਿਲਜੀਤ ਨੂੰ ਪ੍ਰਧਾਨ ਮੰਤਰੀ ਮੋਦੀ ਕੋਲ ਜਾ ਕੇ ਕਿਸਾਨਾਂ ਦੀ ਮੰਗ ਰੱਖਣੀ ਚਾਹੀਦੀ ਸੀ, ਮੈਂ ਇਸ ਵਿੱਚ ਇਹ ਕਹਿ ਰਿਹਾ ਸੀ ਕਿ ਪ੍ਰਧਾਨ ਮੰਤਰੀ ਮੋਦੀ ਕੋਲ ਆਲਰੇਡੀ ਇਹ ਗੱਲਾਂ ਜਾ ਰਹੀਆਂ ਨੇ, ਇਕੱਲੇ ਦਿਲਜੀਤ ਦੇ ਕਹਿਣ ਨਾਲ ਨਹੀਂ ਸੀ ਕੁਝ ਵੀ ਹੋਣਾ। ਹਾਲਾਂਕਿ ਉਹਨਾਂ ਨੂੰ ਮੀਡੀਆ ਦੇ ਥਰੂ, ਉਹਨਾਂ ਨੂੰ ਏਜੰਸੀਜ਼ ਦੇ ਥਰੂ, ਉਹਨਾਂ ਨੂੰ ਆਪਣੇ ਲੀਡਰਸ ਦੇ ਥਰੂ ਹਰ ਗੱਲ, ਕੱਲੀ ਕੱਲੀ ਗੱਲ ਉਹਨਾਂ ਕੋਲੇ ਪਹੁੰਚਦੀ ਹੈ ਜਿੱਥੇ ਕਿਤੇ ਦੇਸ਼ ਦੇ ਹਿੱਸੇ ਦੇ ਵਿੱਚ ਕੁਝ ਵੀ ਵਾਪਰਦਾ ਤਾਂ ਉਹਨਾਂ ਨੂੰ ਗੱਲ ਪਤਾ ਹੈ।
ਜੀ ਜੀ
ਕੋਈ ਇਹ ਕੋਈ ਹੈ ਗੱਲ ਨਹੀਂ ਹੈਗੀ ਕਿ ਉਹਨਾਂ ਤੱਕ ਕਦੇ ਕੋਈ ਗੱਲ ਨਹੀਂ ਪਹੁੰਚੀ ਹੈਗੀ।
ਜੀ
ਵੈਸੇ ਵੀ ਤੁਹਾਨੂੰ ਜਦੋਂ ਇਸ ਲੈਵਲ ਤੇ ਤੁਹਾਡੀਆਂ ਮੁਲਾਕਾਤਾਂ ਹੁੰਦੀਆਂ, ਤੁਹਾਨੂੰ ਏਜੰਡਾ ਦੇਣਾ ਪੈਂਦਾ ਵੀ ਤੁਸੀਂ ਕਿਸ ਏਜੰਡੇ ਤੇ ਗੱਲ ਕਰੋਗੇ। ਉਹ ਪਹਿਲਾਂ ਹੀ ਕਹਿ ਵੀ ਦਿੰਦੇ ਨੇ ਕਿ ਇਸ ਤੇ ਤੁਸੀਂ ਗੱਲ ਨਹੀਂ ਕਰ ਸਕਦੇ ਹੈਗੇ।
ਜੀ ਜੀ ਜੀ
ਤਾਂ ਦਿਲਜੀਤ ਨੂੰ ਕਲਾਕਾਰ ਹੀ ਰਹਿਣ ਦੇਣਾ ਚਾਹੀਦਾ। ਬਹੁਤ ਬਿਲਕੁਲ ਠੀਕ ਹੈ ਤੁਹਾਡੀ ਗੱਲ ਜੀ।
ਜੀ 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 ਹੋਰ ਕੋਈ ਅਪਡੇਟ? ਜੀ
ਆ ਬਿਲਕੁਲ, ਪੰਜਾਬ ਦੇ ਵਿੱਚ ਇੰਨੀ ਦਿਨੀ ਕਿਉਂਕਿ ਠੰਡ ਦਾ ਮੌਸਮ ਹੈ ਤੇ ਧੁੰਦ ਦਾ ਕਾਫੀ ਪੈ ਰਹੀ ਹੈ। ਧੁੰਦ ਕਾਰਨ ਕੁਝ ਹਾਦਸਿਆਂ ਦੇ ਵਿੱਚ ਵੀ ਵਾਧਾ ਹੁੰਦਾ, ਕਿਉਂਕਿ ਵਿਜ਼ੀਬਿਲਟੀ ਜਦੋਂ ਘੱਟ ਜਾਂਦੀ ਹੈ ਸੜਕਾਂ ਤੇ ਫਿਰ ਕੁਝ ਹਾਦਸੇ ਵੀ ਵਾਪਰਦੇ ਨੇ।
ਜੀ
ਇਸੇ ਤਰ੍ਹਾਂ ਦੇ ਕੁਝ ਹਾਦਸੇ ਅੱਜ ਵੀ ਵਾਪਰੇ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਕਈ ਥਾਵਾਂ ਤੇ ਬਚਾਅ ਵੀ ਰਿਹਾ ਹੈ, ਪਰ ਵਿਜ਼ੀਬਿਲਟੀ ਘੱਟ ਹੋਣ ਕਰਕੇ ਤੇ ਟੈਂਪਰੇਚਰ ਵੀ ਹੁਣ, ਹਾਲਾਂਕਿ ਕੈਨੇਡਾ ਦਾ ਟੈਂਪਰੇਚਰ ਤਾਂ ਜ਼ਰੂਰ ਮਾਈਨਸ ਦੇ ਵਿੱਚ ਹੀ ਪਹੁੰਚ ਜਾਂਦਾ, ਪਰ ਪੰਜਾਬ ਤਾਂ ਫਿਰ ਤਿੰਨ ਚਾਰ ਪੰਜ ਡਿਗਰੀ ਤੇ ਕਾਫੀ ਠੰਡ ਮਹਿਸੂਸ ਕਰਦਾ ਹੈ।
ਜੀ
ਤੇ ਪੰਜਾਬ ਇਸ ਵੇਲੇ ਠੰਡ ਦੀ ਆਗੋਸ਼ 'ਚ ਵੀ ਹੈ। ਤੇ ਇਸ ਦੇ ਨਾਲ ਹੀ ਜੇਕਰ ਗੱਲ ਪੰਜਾਬ ਦੀ ਕੀਤੀ ਜਾਵੇ ਤੇ ਬਾਅਦ ਦਿੱਲੀ ਦੀ ਕੀਤੀ ਜਾਵੇ, ਉੱਥੇ ਅੱਜ ਪ੍ਰਧਾਨ ਮੰਤਰੀ ਮੋਦੀ ਪਹੁੰਚੇ ਸੀ, ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਨੂੰ ਕੱਟੜ ਬੇਈਮਾਨ ਕਿਹਾ। ਹਾਲਾਂਕਿ ਉਹਨਾਂ ਨਾਮ ਨਹੀਂ ਲਿਆ। ਉਹ ਕਹਿੰਦੇ ਇਹਨਾਂ ਨੇ ਦਸ ਸਾਲ ਦੇ ਵਿੱਚ ਦਿੱਲੀ ਦਾ ਬਹੁਤ ਨੁਕਸਾਨ ਕੀਤਾ। ਦਿੱਲੀ ਨੂੰ ਉਹਨਾਂ ਨੇ ਆਪ ਆਪ ਸ਼ਬਦ ਦਾ ਯੂਜ਼ ਕਰਕੇ ਨਾਲ ਦਾ ਲਾਤਾ ਕਿ ਦਿੱਲੀ ਦੇ ਦਿੱਲੀ ਦੀ ਜਿਹੜੀ ਸਰਕਾਰ ਹੈ ਇਹ ਆਪ ਦਾ ਏ, ਕਿ ਤੁਹਾਡੇ ਲਈ ਇਹ ਤਰਾਸਦੀ ਹੈਗੀ ਹੈ ਦਿੱਲੀ ਦੇ ਲੋਕਾਂ ਲਈ।
ਜੀ ਜੀ
ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਵੀ ਸਾਹਮਣੇ ਆਏ, ਉਹਨਾਂ ਨੇ ਕਿਹਾ ਕਿ ਅਸੀਂ ਇਹ ਬਹੁਤ ਪ੍ਰਾਪਤੀਆਂ ਕੀਤੀਆਂ ਨੇ। ਉਹਨਾਂ ਨੇ ਆਪਣੀਆਂ ਪ੍ਰਾਪਤੀਆਂ ਗਿਣਵਾਈਆਂ, ਜੋ ਕਿਉਂਕਿ ਸ਼ਬਦੀ ਵਾਰ ਸ਼ੁਰੂ ਹੋ ਗਿਆ ਹੈ ਤੇ ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਫਰਵਰੀ ਦੇ ਵਿੱਚ ਤਕਰੀਬਨ ਇਲੈਕਸ਼ਨ ਹੋ ਜਾਣੀ ਹੈ, ਤੇ ਅਰਵਿੰਦ ਕੇਜਰੀਵਾਲ ਉਸ ਦੇ ਲਈ ਪੂਰੀ ਕੋਸ਼ਿਸ਼ਾਂ ਵੀ ਕਰ ਰਹੇ ਨੇ ਤੇ ਹੁਣ ਬੀਜੇਪੀ ਵੀ ਜਿਹੜੀ ਹੈ ਉਹ ਪੱਬਾਂ ਭਾਰ ਆ ਗਈ ਹੈਗੀ ਹੈ। ਤੇ ਇੱਕ ਹੋਰ ਜਿਹੜੀ ਅਕਾਲੀ ਦਲ ਦੇ ਮਾਮਲੇ ਦੇ ਵਿੱਚ ਅਪਡੇਟ ਆ ਉਹ ਇਹ ਅਪਿੰਦਰ ਕਿ ਅਕਾਲ ਤਖਤ ਸਾਹਿਬ ਨੇ ਦੋ ਦਸੰਬਰ ਨੂੰ ਕੁਝ ਫੈਸਲੇ ਕੀਤੇ ਸੀ।
ਜੀ
ਹਾਲਾਂਕਿ ਉਹਦੇ ਵਿੱਚ ਜਿਹੜੀ ਧਾਰਮਿਕ ਸਜ਼ਾ ਵਾਲੇ ਫੈਸਲੇ ਸੀ ਉਹ ਤਾਂ ਪ੍ਰਵਾਨ ਕਰ ਲਏ ਗਏ, ਪਰ ਜਿਹੜਾ ਉਸ ਦੇ ਵਿੱਚ ਇੱਕ ਫੈਸਲਾ ਸੀ ਕਿ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਉਹ ਪ੍ਰਵਾਨ ਕੀਤੇ ਜਾਣ, ਜਿਵੇਂ ਕਿ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਹੋਇਆ ਪ੍ਰਧਾਨਗੀ ਤੋਂ, ਉਹ ਪ੍ਰਵਾਨ ਕੀਤਾ ਜਾਵੇ, ਉਹ ਪ੍ਰਵਾਨ ਨਹੀਂ ਕੀਤਾ ਗਿਆ।
ਜੀ ਜੀ
ਜਿਵੇਂ ਇੱਕ ਕਿਹਾ ਗਿਆ ਸੀ ਕਿ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹਨੂੰ ਭਰਤੀ ਮੁਹਿੰਮ ਸ਼ੁਰੂ ਕਰੇਗੀ। ਉਹਦੇ ਵਿੱਚ ਜਿਹੜੇ ਬਾਗੀ ਧੜੇ ਦੇ ਆਗੂ ਸੀਗੇ ਉਹ ਵੀ ਸੀਗੇ, ਜਿਹੜੇ ਭਾਈ ਅਮਰੀਕ ਸਿੰਘ ਹੈ ਉਹਨਾਂ ਦੀ ਧੀ ਵੀ ਸੀਗੀ ਸਤਵੰਤ ਕੌਰ, ਇਆਲੀ ਸੀਗੇ, ਝੁੰਦਾ ਸੀਗੇ, ਹੋਰ ਇਸ ਤਰ੍ਹਾਂ ਦੇ ਆਗੂ ਸੀਗੇ। ਉਸ ਤੇ ਵੀ ਕੋਈ ਕੰਮ ਨਹੀਂ ਹੋਇਆ ਹੈਗਾ।
ਤੇ ਉਸ ਮਾਮਲੇ ਦੇ ਵਿੱਚ ਅੱਜ ਫੇਰ ਅਕਾਲੀ ਦਲ ਦੇ ਜਿਹੜੇ ਬਾਗੀ ਧੜੇ ਦੇ ਮੈਂਬਰ ਨੇ, ਉਹ ਜਥੇਦਾਰ ਸਾਹਿਬ ਕੋਲ ਗਏ ਸੀ ਤੇ ਇਹ ਕਿਹਾ ਜਾ ਰਿਹਾ ਕਿ ਜਿਹੜੀ ਜਿੰਨਾ ਸਮਾਂ ਸੀਗਾ ਪਹਿਲਾਂ ਤਿੰਨ ਦਿਨ ਦਾ, ਫਿਰ ਵੀਹ ਦਿਨ ਦਾ, ਉਹ ਪੂਰਾ ਹੋ ਗਿਆ ਤੇਈ ਦਸੰਬਰ ਨੂੰ, ਕਿ ਹਾਲੇ ਤੱਕ ਅਕਾਲੀ ਦਲ ਇਸ ਮਾਮਲੇ ਦੇ ਵਿੱਚ ਟਾਲਾ ਵੱਟ ਰਿਹਾ, ਕੋਈ ਫੈਸਲਾ ਜਿਹੜਾ ਹੈ ਉਹ ਮੰਨ ਨਹੀਂ ਰਿਹਾ ਹੈਗਾ। ਇਹਦੇ ਨਾਲ ਹੀ ਭੁਪਿੰਦਰ, ਇੱਕ ਹੋਰ ਅਪਡੇਟ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਆਪਣੀ ਨਵੀਂ ਪਾਰਟੀ ਬਣਾ ਰਹੇ ਨੇ, ਸਿਆਸੀ ਪਾਰਟੀ, ਕਿਉਂਕਿ ਪਹਿਲਾਂ ਤਾਂ ਵਾਰਿਸ ਪੰਜਾਬ ਦੇ ਜਥੇਬੰਦੀ ਸੀਗੀ ਹੁਣ ਨਵੀਂ ਸਿਆਸੀ ਪਾਰਟੀ ਜਿਹੜੀ ਹੈ ਉਹ ਮਾਘੀ ਦੇ ਮੇਲੇ ਦੇ ਉੱਤੇ ਕਾਨਫਰੰਸ ਕਰਕੇ ਨਵੀਂ ਪਾਰਟੀ ਦਾ ਆਗਾਜ਼ ਕੀਤਾ ਜਾਣਾ।
ਜੀ,
ਉਹਨਾਂ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਲਾਂਕਿ ਕਿੰਨਾ ਕੋਈ ਇਕੱਠ ਹੁੰਦਾ, ਪੰਜਾਬ ਦੇ ਲੋਕ ਕਿੰਨਾ ਕੁ ਸਾਥ ਦਿੰਦੇ ਨੇ, ਇਹ ਸਮਾਂ ਦੱਸੇਗਾ। ਪਰ ਕਿਉਂਕਿ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਚਾਰ ਲੱਖ ਤੋਂ ਵੱਧ ਵੋਟਾਂ ਖਡੂਰ ਸਾਹਿਬ ਤੋਂ ਪਈਆਂ ਤੇ ਸਰਬਜੀਤ ਸਿੰਘ ਖਾਲਸਾ ਵੀ ਨੌ ਦੇ ਨੌ ਹਲਕੇ ਫਰੀਦਕੋਟ ਦੇ ਜੇਤੂ ਰਹੇ ਆਜ਼ਾਦ ਤੌਰ ਤੇ, ਤੇ ਖਡੂਰ ਸਾਹਿਬ ਦੇ ਵਿੱਚੋਂ ਨੌ ਦੇ ਵਿੱਚੋਂ ਸੱਤ ਹਲਕੇ ਜੇਤੂ ਰਹੇ, ਤਾਂ ਸੋਲਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਭਾਵ ਕਿ ਜੇਕਰ ਐਮਐਲਏ ਦੇ ਤੌਰ ਤੇ ਤੁਸੀਂ ਦੇਖਦੇ ਹੋ ਕਿ ਸੋਲਾਂ ਐਮਐਲਏ ਬਣਦੇ ਨੇ ਉਸ ਤਰੀਕੇ ਦੇ ਨਾਲ। ਪਰ ਚਲੋ, ਹਾਲਾਂਕਿ ਉਹ ਦੋ ਹਜ਼ਾਰ ਚੌਵੀ ਸੀ, ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਹੈ, ਸਿਆਸੀ ਪਾਰਟੀ ਬਣਾਉਣ ਜਾ ਰਹੇ ਨੇ, ਕਿੰਨਾ ਕੁ ਲੋਕ ਸਾਥ ਦਿੰਦੇ ਨੇ, ਕਿਹੜੇ ਏਜੰਡੇ ਨੇ, ਕਿਉਂਕਿ ਇੱਕ ਤਾਂ ਹੈ ਕਿ ਅਕਾਲੀ ਦਲ ਤਾਂ ਹਾਸ਼ੀਏ ਤੇ ਹੈ ਇਸ ਵੇਲੇ, ਅਕਾਲੀ ਦਲ ਆਪਣੇ ਦੇ ਤਾਣੇ ਬਾਣੇ ਦੇ ਵਿੱਚ ਉਲਝਿਆ ਹੋਇਆ ਹੈਗਾ।
ਜੀ, ਜੀ,
ਜੀ
ਜੀ ਜੀ ਸੋ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਅਪਡੇਟ ਕਰਾਂਗੇ। ਤੇਈ ਫਸਲਾਂ ਤੇ ਐਮਐਸਪੀ ਦੇਣ ਵਾਲੀ ਜਿਹੜੀ ਸਰਕਾਰ ਸੀਗੀ, ਉਹਦੀ ਗੱਲਬਾਤ ਅੱਜ ਰਹਿ ਗਈ, ਆਪਾਂ ਕੱਲ੍ਹ ਨੂੰ ਕਰਾਂਗੇ ਜੀ ਗੱਲਬਾਤ।
ਜੀ ਜੀ।
ਧੰਨਵਾਦ ਜੀ।